ਜਿਹੜਾ ਕੋਈ ਬੋਲਦਾ ਸਰਕਾਰ ਅੱਗੇ, ਉਹਨੂੰ ਫੜ ਕੇ ਸਰਕਾਰ ਅੰਦਰ ਬੰਦ ਕਰ ਦਿੰਦੀ ਆ। ਪ੍ਰਧਾਨ ਜੀ, ਕਿਉਂ? ਕਿਉਂਕਿ ਸੋਸ਼ਲ ਮੀਡੀਆ ਤੋਂ ਬਣੀ ਸਰਕਾਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੋਲਣ ਵਾਲਿਆਂ ਨੂੰ ਰੋਕਦੀ ਆ।
ਭਾਵੇਂ ਕਿਸੇ ਵੀ ਵਿਅਕਤੀ ਦੇ ਖਿਲਾਫ, ਕਿਸੇ ਸਰਕਾਰ ਦੇ ਖਿਲਾਫ, ਕਿਸੇ ਅਫਸਰ ਦੇ ਖਿਲਾਫ ਕੋਈ ਵੀ ਬ- ਗਲਤ ਗੱਲ ਹੋ ਰਹੀ ਹੈ, ਉਹਨੂੰ ਕਹਿਣ ਦਾ ਜੇਰਾ ਕਰਦੇ ਨੇ, ਉਹ ਜ਼ਬਾਨ ਬੰਦ ਕਰਨਾ ਚਾਹੁੰਦੇ ਨੇ। ਇਸ ਗੱਲ ਤੋਂ ਸਰਕਾਰ ਖਬਰਦਾਰ ਹੋਵੇ। ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਦੀ ਨਿਖੇਧੀ ਕਰਦੇ ਆ।
ਕੀ ਲੱਗਦਾ, ਜਦੋਂ ਸਰਕਾਰ ਨੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਘਰ ਘਰ ਪਹੁੰਚਦੀ ਆ, ਭਗਤ ਸਿੰਘ ਦੀ ਫੋਟੋ ਨੂੰ ਦਿਖਾ ਕੇ ਉਹ ਕਰਦੇ ਆ, ਕਿ ਹੁਣ ਉਸੇ ਨਕਸ਼ੇ ਕਦਮ ਤੇ ਸਰਕਾਰ ਚੱਲ ਰਹੀ
ਉਹ ਚਿਹਰਾ ਹੋਰ ਹੁੰਦਾ ਹੈ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ, ਜਦੋਂ ਕੁਰਸੀ ਤੇ ਆ ਜਾਂਦੇ ਨੇ ਉਦੋਂ ਚਿਹਰਾ ਹੋਰ ਹੁੰਦਾ ਹੈ। ਇਸ ਕਰਕੇ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਆ ਵੀ ਹੁਣ ਵੋਟਾਂ ਦਾ ਰੁੱਖ ਹੈ, ਹੁਣ ਤੁਹਾਡੇ ਕੋਲੇ ਆਉਣਗੇ।
ਆ ਜੀ? ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਅੱਜ sangrur ਵਿਖੇ ਪਹੁੰਚੇ, ਜਿੱਥੇ ਡੀਸੀ ਦਫ਼ਤਰ ਉਗਰਾਹਾਂ ਗਰੁੱਪ ਵੱਲੋਂ ਘੇਰ ਲਿਆ ਗਿਆ, ਕਿਉਂਕਿ ਜਿਹੜਾ ਕੋਈ ਬੋਲਦਾ ਸਰਕਾਰ ਅੱਗੇ, ਉਹਨੂੰ ਫੜ ਕੇ ਸਰਕਾਰ ਅੰਦਰ ਬੰਦ ਕਰ ਦਿੰਦੀ ਆ। ਪ੍ਰਧਾਨ ਜੀ, ਕਿਉਂ? ਕਿਉਂਕਿ ਸੋਸ਼ਲ ਮੀਡੀਆ ਤੋਂ ਬਣੀ ਸਰਕਾਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੋਲਣ ਵਾਲਿਆਂ ਨੂੰ ਰੋਕਦੀ ਆ।
ਦੇਖੋ, ਸਰਕਾਰ ਕਿੱਥੋਂ ਉਪਜੀ ਹੈ ਇਹ ਤਾਂ ਵੱਖਰਾ ਸਵਾਲ ਹੈ। ਅਸੀਂ ਇਹ ਸਮਝਦੇ ਹਾਂ ਵੀ ਜਿਹੜੇ ਲੋਕ ਸਰਕਾਰ ਦੇ ਖਿਲਾਫ ਟਿੱਪਣੀਆਂ ਕਰਦੇ ਨੇ, ਜਿਹੜੇ ਸਹੀ ਨੂੰ ਸਹੀ ਕਹਿੰਦੇ ਨੇ, ਜਿਹੜੇ ਸੱਚ ਨੂੰ ਸੱਚ ਕਹਿੰਦੇ ਨੇ, ਜਿਹੜੇ ਇਹ ਜੇਰਾ ਕਰਦੇ ਨੇ, ਬਿਨਾਂ ਝਿਜਕ ਹੋ ਕੇ ਜੇਰਾ ਕਰਦੇ ਨੇ ਵੀ ਕਿਸੇ ਦੀ ਸੱਚਾਈ ਨੂੰ ਕਹਿਣ ਦਾ, ਭਾਵੇਂ ਕਿਸੇ ਵੀ ਵਿਅਕਤੀ ਦੇ ਖਿਲਾਫ, ਕਿਸੇ ਸਰਕਾਰ ਦੇ ਖਿਲਾਫ, ਕਿਸੇ ਅਫਸਰ ਦੇ ਖਿਲਾਫ ਕੋਈ ਵੀ ਬ- ਗਲਤ ਗੱਲ ਹੋ ਰਹੀ ਹੈ, ਉਹਨੂੰ ਕਹਿਣ ਦਾ ਜੇਰਾ ਕਰਦੇ ਨੇ, ਉਹ ਜ਼ਬਾਨ ਬੰਦ ਕਰਨਾ ਚਾਹੁੰਦੇ ਨੇ। ਇਸ ਗੱਲ ਤੋਂ ਸਰਕਾਰ ਖਬਰਦਾਰ ਹੋਵੇ। ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਦੀ ਨਿਖੇਧੀ ਕਰਦੇ ਹਾਂ, ਉਹਦੀ ਨਿੰਦਿਆ ਕਰਦੇ ਹਾਂ, ਉਹਦੇ ਤੇ ਕੇਸ ਵਾਪਸ ਲੈ ਕੇ ਉਹਨੂੰ ਰਿਹਾ ਕਰਨਾ।
ਅ, ਪ੍ਰਧਾਨ ਜੀ, ਅ, ਹੁਣ ਅੱਜ ਦਾ ਪ੍ਰੋਗਰਾਮ ਕੀ ਰਹਿਣਾ?
ਅੱਜ ਦਾ ਬਸ ਇੱਥੋਂ ਤੱਕ ਮੁਜ਼ਾਹਰਾ ਦੇ ਕੇ ਮੰਗ ਪੱਤਰ ਅੱਜ ਡੀਸੀ ਦਫ਼ਤਰਾਂ ਤੇ ਆਏ ਨੇ, ਉਹ ਮੰਗ ਪੱਤਰ ਦੇ ਕੇ ਸਰਕਾਰ ਦਾ ਦੇਖਦੇ ਹਾਂ ਕੀ ਰਵੱਈਆ, ਉਸ ਤੋਂ ਬਾਅਦ ਫਿਰ ਸੋਚਾਂਗੇ।
ਪ੍ਰਧਾਨ, ਕੀ ਲੱਗਦਾ, ਜਦੋਂ ਸਰਕਾਰ ਨੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਘਰ ਘਰ ਪਹੁੰਚਦੀ ਆ, ਭਗਤ ਸਿੰਘ ਦੀ ਫੋਟੋ ਨੂੰ ਦਿਖਾ ਕੇ ਉਹ ਕਰਦੇ ਆ, ਕਿ ਹੁਣ ਉਸੇ ਨਕਸ਼ੇ ਕਦਮ ਤੇ ਸਰਕਾਰ ਚੱਲ ਰਹੀ ਆ?
ਉਹ ਚਿਹਰਾ ਹੋਰ ਹੁੰਦਾ ਹੈ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ, ਜਦੋਂ ਕੁਰਸੀ ਤੇ ਆ ਜਾਂਦੇ ਨੇ ਉਦੋਂ ਚਿਹਰਾ ਹੋਰ ਹੁੰਦਾ ਹੈ। ਇਸ ਕਰਕੇ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਆ ਵੀ ਹੁਣ ਵੋਟਾਂ ਦਾ ਰੁੱਖ ਹੈ, ਹੁਣ ਤੁਹਾਡੇ ਕੋਲੇ ਆਉਣਗੇ, ਤੁਹਾਡੇ ਨਾਲ ਚੁੰਨੀਆਂ ਵੀ ਵਟਾਉਣਗੇ, ਤੁਹਾਡੇ ਨਾਲ ਬੈਠ ਕੇ ਰੋਟੀ ਵੀ ਖਾਣਗੇ, ਤੁਸੀਂ ਇਹਨਾਂ ਕਿਸਾਨਾਂ ਦੇ ਨੁਮਾਇੰਦੇ ਵੀ ਬਣਨਗੇ, ਮਜ਼ਦੂਰਾਂ ਦੇ ਵੀ ਬਣਨਗੇ। ਜਦੋਂ ਕੁਰਸੀ ਤੇ ਜਾ ਕੇ ਇਹਨਾਂ ਦੀ ਅਸਲੀ ਹਾਲਤ ਦਾ, ਅਸਲੀ ਰਵੱਈਏ ਦਾ, ਅਸਲੀ ਚਿਹਰੇ ਦਾ ਫਿਰ ਪਤਾ ਲੱਗਦਾ।
ਇਹ ਸਨ ਉਗਰਾਹਾਂ ਸਾਹਿਬ, ਜੋ ਕਿ ਖੈਰ ਦੱਸ ਰਹੇ ਸੀ ਕਿ ਅਸਲੀ ਚਿਹਰਾ ਵੋਟਾਂ ਜਿੱਤਣ ਤੋਂ ਬਾਅਦ ਪਤਾ ਲੱਗਦਾ, ਕਿਉਂਕਿ ਕਿਤੇ ਨਾ ਕਿਤੇ ਇਹ ਲੋਕ ਜਦੋਂ ਸਰਕਾਰ ਬਣਾਉਣੀ ਹੁੰਦੀ ਆ ਉਦੋਂ ਕਹਿਣੇ ਤੇ ਕਥਨੀ ਦੇ ਵਿੱਚ ਫਰਕ ਹੁੰਦਾ, ਪਰ ਹੁਣ ਕੁਝ ਹੋਰ ਦਿਖਾਇਆ ਜਾ ਰਿਹਾ। ਇਧਰੋਂ ਆਏ ਹੋਏ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਤੇ ਮੰਗ ਪੱਤਰ ਲੈਣ ਪਹੁੰਚੇ ਹੋਏ ਨੇ। ਮੰਗ ਪੱਤਰ ਜਿਹੜਾ ਕਿ ਉਗਰਾਹਾਂ ਗਰੁੱਪ ਵੱਲੋਂ ਦਿੱਤਾ ਜਾ ਰਿਹਾ।
ਕਿ ਕਿਉਂਕਿ ਜਦੋਂ
ਅਸੀਂ ਬੇਨਤੀ ਕਰਦੇ
ਇਕੱਠ ਹੁੰਦਾ, ਜੋ ਇਕੱਠ ਹੁੰਦਾ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਹਿਲਦਾ। ਉਗਰਾਹਾਂ ਗਰੁੱਪ ਦਾ ਕਿਤੇ ਨਾ ਕਿਤੇ ਦਬਦਬਾ ਵੀ ਸੰਗਰੂਰ ਦੇ ਵਿੱਚ ਭਾਰੀ ਆ, ਪਰ ਹੁਣ ਵਿਸ਼ਵਾਸ ਦਵਾ ਰਹੇ ਨੇ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਮੰਗ ਪੱਤਰ ਹੈ ਜੀ, ਅਸੀਂ ਥਰੂ ਪ੍ਰੋਪਰ ਚੈਨਲ ਜਿਹੜਾ ਆ ਮਾਣਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦਾ ਕਰ ਦਾਂਗੇ ਜੀ। ਇੱਕ ਸਾਰੇ ਕਿਸਾਨ ਵੀਰ ਇਕੱਠੇ ਹੋਏ ਆ ਜੀ, ਇੱਕ ਮੇਰੇ ਵੱਲੋਂ ਪਰਸਨਲ ਬੇਨਤੀ ਹੈ ਹੱਥ ਜੋੜ ਕੇ ਕਿ ਇਸ ਵਾਰ ਆਪਾਂ ਨਾ ਪਰਾਲੀ ਨੂੰ ਅੱਗ ਨਾ ਲਾਈਏ, ਸਪੈਸ਼ਲੀ ਜਿਹੜੇ ਵੱਡੇ ਕਿਸਾਨ ਵੀਰ ਹੈ। ਸੋ ਪਲੀਜ਼, ਆਪ ਵਾਤਾਵਰਨ ਖਰਾਬ ਹੁੰਦਾ ਹੈ, ਆਪਾਂ ਨੂੰ ਹੀ ਸਾਹ ਦੀਆਂ ਬਿਮਾਰੀਆਂ ਹੁੰਦੀਆਂ। ਸੋ ਇਹ ਇੱਕ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੀ ਆਪਾਂ ਇਸ ਵਾਰ ਪਰਾਲੀ ਨੂੰ ਜਿਹੜਾ ਅੱਗ ਨਾ ਲਾਈਏ, ਤੇ ਇਹ ਤੁਹਾਡਾ ਜੀ ਪੁਆਇੰਟ ਹੋ ਜੀ।
ਜਿਹੜਾ ਮੰਗ ਪੱਤਰ ਆ ਲੈ ਕੇ ਉਹ ਇਹ ਮੰਗ ਪੱਤਰ ਜਿਹੜਾ ਕਿ ਡੀਸੀ ਸਾਹਿਬ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਦਿੱਤਾ ਜਾਊਗਾ। ਕੈਮਰਾਮੈਨ ਦੀਪ ਗਰਗ ਦੇ ਨਾਲ ਇਕਬਾਲ ਸਿੰਘ ਫਗਵਾੜਾ, D five channel Punjabi, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।